ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਪਰਮੇਸ਼ਰ ਪ੍ਰੇਮ ਹੈ। ਯੂਹੰਨਾ ਦੀ ਅੰਜੀਲ ਤਿੰਨ ਅਧਿਆਇ ਦੀ ਸੋਲਾਂ ਆਇਤ। ਪਰਮੇਸ਼ਰ ਦਾ ਪ੍ਰੇਮ ਹੈ ਅਗਾਪੇ ਪ੍ਰੇਮ, ਪ੍ਰੇਮ ਜੋ ਉਸਨੇ ਆਪਣੇ ਪ੍ਰੇਮ ਕਰਨ ਵਾਲਿਆਂ ਨਾਲ ਕੀਤਾ। ਪਰਮੇਸ਼ਰ ਨੇ ਜਗਤ ਨਾਲ ਪ੍ਰੇਮ ਕੀਤਾ। ਜੋ ਪਰਮੇਸ਼ਰ ਨੇ ਸਾਨੂੰ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਯੀਸ਼ੂ ਮਸੀਹ ਨੂੰ ਸਾਡੇ ਲਈ ਦੇ ਦਿੱਤਾ। ਉਸ ਦੇ ਉੱਪਰ ਵਿਸ਼ਵਾਸ ਕਰਨ ਦੁਆਰਾ ਅਸੀਂ ਹਮੇਸ਼ਾ ਦਾ ਜੀਵਨ ਪਾ ਸਕੀਏ। ਅਸੀਂ ਦੁਨੀਆ ਦੇ ਅੰਦਰ ਰਹਿੰਦੇ ਸਮੇਂ ਉਸ ਸੱਚਾਈ ਦਾ ਪਿਆਰ, ਨਾ ਖਤਮ ਹੋਣ ਵਾਲਾ ਪਿਆਰ, ਉਹ ਪਿਆਰ ਹੈ ਯੀਸ਼ੂ ਮਸੀਹ ਦਾ। ਇਸ ਲਈ ਆਪਣੇ ਆਪ ਨੂੰ ਸਾਡੇ ਲਈ ਉਸ ਨੇ ਮਾਰ ਦਿੱਤਾ, ਆਪਣੇ ਆਪ ਨੂੰ ਕਰੂਸ ਤੇ ਚੜਾ ਦਿੱਤਾ। ਅਸੀਂ ਵਿਸ਼ਵਾਸ ਰੱਖਣ ਦੇ ਦੁਆਰਾ ਅਸੀਂ ਅਨੰਤ ਜੀਵਨ ਪਾ ਸਕੀਏ। ਪ੍ਰਭੂ ਜਦੋਂ ਇਸ ਦੁਨੀਆ ਵਿੱਚ ਆਏ, ਕਿਸੇ ਵੀ ਇੱਕ ਜਾਤੀ ਲਈ ਨਹੀਂ ਆਏ, ਕਿਸੇ ਵੀ ਇੱਕ ਦੇਸ਼ ਲਈ ਨਹੀਂ ਆਏ, ਸਾਰੇ ਜਗਤ ਨਾਲ ਪਿਆਰ ਕੀਤਾ। ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਅੱਜ ਪ੍ਰਭੂ ਮੇਰੇ ਲਈ ਵੀ ਓਨਾ ਹੈ ਜਿੰਨਾ ਉਹ ਤੁਹਾਡੇ ਲਈ ਹੈ। ਜਿੰਨਾ ਪਿਆਰ ਉਹ ਮੈਨੂੰ ਕਰਦਾ ਹੈ, ਓਨਾ ਹੀ ਪਿਆਰ ਉਹ ਤੁਹਾਨੂੰ ਕਰਦਾ ਹੈ। ਪ੍ਰਭੂ ਦਾ ਵਚਨ ਕਹਿੰਦਾ ਉਹ ਤੁਹਾਡੇ ਨਾਲ ਹਮੇਸ਼ਾ ਰਹਿੰਦਾ ਹੈ। ਅਸੀਂ ਉਸ ਨੂੰ ਆਪਣਾ ਉਧਾਰਕਰਤਾ ਸਵੀਕਾਰ ਕਰਦੇ ਹਾਂ। ਅਸੀਂ ਉਸ ਨਾਲ ਅੱਜ ਤੱਕ ਉਹ ਰਿਸ਼ਤਾ ਨਹੀਂ ਬਣਾ ਪਾਏ। ਜਦੋਂ ਅਸੀਂ ਰਿਸ਼ਤਾ ਨਹੀਂ ਬਣਾ ਪਾਉਂਦੇ, ਫਿਰ ਪ੍ਰਭੂ ਦੇ ਗੁਣ ਸਾਡੇ ਅੰਦਰ ਨਹੀਂ ਆਉਣਗੇ। ਬਹੁਤ ਦੁੱਖ ਦੀ ਗੱਲ ਹੈ ਜਦੋਂ ਅਸੀਂ ਚਰਚ ਦੇ ਅੰਦਰ ਜਾਂਦੇ ਹਾਂ, ਕਲੀਸਿਆ ਵਿੱਚ ਜਾਂਦੇ ਹਾਂ, ਜੋ ਸਾਡਾ ਪਿਆਰ ਹੋਣਾ ਚਾਹੀਦਾ ਹੈ ਉਹ ਕਦੇ ਵੀ ਦਿਖਾਈ ਨਹੀਂ ਦਿੰਦਾ। ਕਈ ਵਾਰ ਅਸੀਂ ਪਰਮੇਸ਼ਰ ਦੇ ਪਿਆਰ ਦੀ ਨਿੰਦਾ ਕਰ ਜਾਂਦੇ ਹਾਂ। ਸਾਨੂੰ ਪਤਾ ਵੀ ਨਹੀਂ ਚੱਲਦਾ ਕਦੋਂ ਅਸੀਂ ਪਰਮੇਸ਼ਰ ਦੇ ਪਿਆਰ ਦੀ, ਪਰਮੇਸ਼ਰ ਦੇ ਵਚਨ ਦੇ ਵਿਰੋਧ ਵਿੱਚ ਚਲੇ ਜਾਂਦੇ ਹਾਂ। ਕਈ ਵਾਰ ਅਸੀਂ ਲੋਕਾਂ ਦੇ ਮੂੰਹ ਵਿੱਚੋਂ ਸੁਣਦੇ ਹਾਂ, ਮੈਂ ਉਸ ਦੀ ਸ਼ਕਲ ਨਹੀਂ ਦੇਖਣਾ ਚਾਹੁੰਦਾ, ਉਸ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਮੈਨੂੰ ਪਸੰਦ ਨਹੀਂ। ਫਿਰ ਇਸ ਤਰ੍ਹਾਂ ਦੇ ਵਚਨ ਵਿੱਚ ਅਸੀਂ ਦੇਖਦੇ ਹਾਂ ਪਰਮੇਸ਼ਰ ਦੇ ਵਿਰੁੱਧ ਹਾਂ, ਪਰ ਸਾਨੂੰ ਤਾਂ ਇਸ ਤਰ੍ਹਾਂ ਦਾ ਲੱਗਦਾ ਹੈ ਸਾਡੀ ਪਰਮੇਸ਼ਰ ਨਾਲ ਸੰਗਤੀ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਹੈ ਅਸੀਂ ਦੁਸ਼ਮਣਾਂ ਵਾਸਤੇ ਵੀ ਪ੍ਰਾਰਥਨਾ ਕਰਨੀ ਹੈ, ਉਹਨਾਂ ਲਈ ਵੀ ਅਸੀਂ ਹਮੇਸ਼ਾ ਪ੍ਰਾਰਥਨਾ ਕਰਨੀ ਹੈ ਕਿ ਉਹ ਬਦਲ ਜਾਣ, ਕਿ ਉਹ ਪ੍ਰਭੂ ਦੇ ਰਾਜ ਵਿੱਚ ਆ ਕੇ ਪ੍ਰਭੂ ਦੀ ਸੇਵਾ ਕਰ ਸਕਣ। ਅਸੀਂ ਭਵਿੱਖਬਾਣੀਆਂ ਕਰੀਏ, ਸਾਰੀਆਂ ਚੀਜ਼ਾਂ ਕਰੀਏ, ਅਸੀਂ ਪਿਆਰ ਨਹੀਂ ਰੱਖਦੇ ਤਾਂ ਅਸੀਂ ਪ੍ਰਭੂ ਦੀ ਨਜ਼ਰ ਵਿੱਚ ਕੁਝ ਨਹੀਂ ਹਾਂ। ਅਸੀਂ ਵੇਖਦੇ ਹਾਂ ਪ੍ਰੇਮ ਸਭ ਤੋਂ ਉੱਤਮ ਹੈ ਜੋ ਮਨੁੱਖ ਦੇ ਕੋਲ ਹੋਣਾ ਚਾਹੀਦਾ ਹੈ। ਅਸੀਂ ਕਿੰਨਾ ਵੀ ਕੁਝ ਕਰ ਲਈਏ, ਅਸੀਂ ਦਾਨ ਪੁੰਨ ਕਰ ਲਈਏ, ਸਾਡੇ ਜੀਵਨ ਵਿੱਚ ਪ੍ਰੇਮ ਨਹੀਂ ਤਾਂ ਪਰਮੇਸ਼ਰ ਦੀ ਤਰ੍ਹਾਂ ਸਾਡਾ ਸੁਭਾਅ ਨਹੀਂ ਹੈ, ਤਾਂ ਇਸ ਤੋਂ ਸਾਨੂੰ ਕੋਈ ਵੀ ਲਾਭ ਨਹੀਂ ਹੋ ਪਾਵੇਗਾ। ਅਸੀਂ ਇੱਕ ਦੂਸਰੇ ਨਾਲ ਪਿਆਰ ਕਰਨਾ ਹੈ ਜਿਸ ਤਰ੍ਹਾਂ ਪਰਮੇਸ਼ਰ ਨੇ ਸਾਡੇ ਨਾਲ ਪਿਆਰ ਕੀਤਾ। ਜਦੋਂ ਅਸੀਂ ਗੁਨਾਹਾਂ ਵਿੱਚ ਸੀ, ਤਰ੍ਹਾਂ ਤਰ੍ਹਾਂ ਦੇ ਪਾਪ ਦੇ ਵਿੱਚ ਸੀ, ਸੰਸਾਰ ਦੇ ਅੰਦਰ ਪਾਪ ਵਿੱਚ ਚੱਲ ਰਹੇ ਸੀ, ਤਾਂ ਯੀਸ਼ੂ ਮਸੀਹ ਨੇ ਸਾਡੇ ਨਾਲ ਪਿਆਰ ਕੀਤਾ।
ਅਗਰ ਉਹ ਚਾਹੁੰਦਾ ਤਾਂ ਇਹ ਕਹਿ ਸਕਦਾ ਸੀ ਕਿ ਇਸਨੇ ਗੁਨਾਹ ਕੀਤਾ ਹੈ, ਇਹ ਗੁਨਾਹ ਦੇ ਅੰਦਰ ਹੈ, ਪਾਪਾਂ ਦੇ ਵਿੱਚ ਜੀਵਨ ਗੁਜ਼ਾਰ ਰਹੇ ਹਨ। ਉਧਰ ਅਸੀਂ ਪ੍ਰਭੂ ਦੇ ਪਿਆਰ ਨੂੰ, ਯਿਸੂ ਮਸੀਹ ਦੇ ਪਿਆਰ ਨੂੰ ਦੇਖ ਸਕਦੇ ਹਾਂ। ਉਹ ਪੂਰੇ ਸੰਸਾਰ ਨਾਲ ਪਿਆਰ ਕਰਦਾ ਹੈ। ਉਹ ਕਹਿੰਦਾ ਹੈ, ਨਹੀਂ ਪਿਤਾ, ਮੈਂ ਆਪਣੀ ਜਾਨ ਦੇ ਕੇ ਆਪਣਾ ਲਹੂ ਨਾਲ ਇਹਨਾਂ ਨੂੰ ਸਾਫ਼ ਕਰਾਂਗਾ। ਉਸ ਦੇ ਮਹਾਨ ਪਿਆਰ ਨੂੰ ਅਸੀਂ ਜਾਣੀਏ। ਸੱਚ ਵਿੱਚ ਪਰਮੇਸ਼ਰ ਸਾਡੇ ਨਾਲ ਕਿੰਨਾ ਪਿਆਰ ਕਰਦਾ ਹੈ। ਆਦਮ ਨੂੰ ਬਣਾਇਆ, ਬਹੁਤ ਖੂਬਸੂਰਤ ਬਣਾਇਆ, ਬੜੇ ਪਿਆਰ ਨਾਲ ਬਣਾਇਆ, ਬਣਾ ਕੇ ਉਸ ਨੂੰ ਖੜਾ ਕੀਤਾ, ਉਸ ਦੀਆਂ ਨਾਸਾਂ ਵਿੱਚ ਆਪਣਾ ਸਾਹ ਫੂਕਿਆ, ਪ੍ਰੇਮ ਨਾਲ ਬਣਾਇਆ। ਆਦਮ ਨੇ ਨਾ ਆਗਿਆ ਮੰਨ ਕੇ ਪਾਪ ਦੇ ਅੰਦਰ ਉਹ ਡਿੱਗ ਗਿਆ, ਤਾਂ ਵੀ ਉਸਨੇ ਆਦਮ ਨਾਲ ਨਫ਼ਰਤ ਨਹੀਂ ਕੀਤੀ। ਪਰਮੇਸ਼ਵਰ ਆਦਮ ਦੇ ਬਾਰੇ ਸੋਚਦਾ ਹੈ, ਉਹ ਆਪਣੇ ਹੀ ਇਕਲੌਤੇ ਪੁੱਤਰ ਯੀਸ਼ੂ ਮਸੀਹ ਨੂੰ ਦੇ ਦਿੰਦਾ ਹੈ ਤਾਂ ਕਿ ਅਸੀਂ ਵਿਸ਼ਵਾਸ ਕਰਨ ਦੇ ਕਾਰਨ ਹਮੇਸ਼ਾ ਦੀ ਜ਼ਿੰਦਗੀ ਪਾ ਸਕੀਏ। ਉਹ ਪਿਆਰ ਉਤਪਤੀ ਤੋਂ ਲੈ ਕੇ ਹਰੇਕ ਵਚਨਾਂ ਵਿੱਚ ਪਰਮੇਸ਼ਰ ਦੇ ਪਿਆਰ ਨੂੰ ਅਸੀਂ ਦੇਖਦੇ ਹਾਂ। ਵਚਨ ਕਹਿੰਦਾ ਹੈ, ਤੁਸੀਂ ਆਪਸ ਵਿੱਚ ਪਿਆਰ ਕਰੋਗੇ ਤਾਂ ਹੀ ਤੁਸੀਂ ਜਾਣੇ ਜਾਓਗੇ ਕਿ ਤੁਸੀਂ ਮੇਰੇ ਧੀਆਂ ਪੁੱਤਰ ਹੋ, ਮੇਰੇ ਚੇਲੇ ਹੋ, ਤੁਸੀਂ ਮਸੀਹ ਅਖਵਾਓਗੇ। ਮੈਂ ਮਸੀਹ ਹੋਣ ਦੇ ਨਾਤੇ, ਪਰਮੇਸ਼ਰ ਦਾ ਹੋਣ ਦੇ ਨਾਤੇ ਮੈਂ ਸੱਚਮੁੱਚ ਪਿਆਰ ਕਰਦਾ ਹਾਂ। ਮੈਂ ਆਪਣੇ ਗੁਆਂਢੀਆਂ ਨਾਲ ਪਿਆਰ ਕਰਦਾ ਹਾਂ। ਕੀ ਮੈਂ ਸੱਚਮੁੱਚ ਆਪਣੇ ਮਾਂ-ਬਾਪ ਨਾਲ ਪਿਆਰ ਕਰਦਾ ਹਾਂ? ਕੀ ਮੈਂ ਸੱਚਮੁੱਚ ਆਪਣੇ ਭਰਾਵਾਂ ਨਾਲ ਪਿਆਰ ਕਰਦਾ ਹਾਂ? ਕੀ ਮੈਂ ਸੱਚਮੁੱਚ ਆਪਣੀਆਂ ਭੈਣਾਂ ਨਾਲ ਪਿਆਰ ਕਰਦਾ ਹਾਂ? ਕੀ ਮੈਂ ਸੱਚਮੁੱਚ ਆਪਣੀ ਪਤਨੀ ਨਾਲ ਮੈਂ ਪਿਆਰ ਕਰਦਾ ਹਾਂ? ਕੀ ਮੈਂ ਪਵਿੱਤਰ ਆਤਮਾ ਦੇ ਨਾਲ ਪਿਆਰ ਕਰਦਾ ਹਾਂ? ਕੀ ਮੈਂ ਆਪਣੀ ਕਲੀਸਿਆ ਦੇ ਨਾਲ ਪਿਆਰ ਕਰਦਾ ਹਾਂ? ਮੈਂ ਆਪਣੇ ਬਜ਼ੁਰਗਾਂ ਦੇ ਨਾਲ ਪਿਆਰ ਕਰਦਾ ਹਾਂ? ਮੈਂ ਆਪਣੇ ਪਾਸਟਰ ਦੇ ਨਾਲ ਪਿਆਰ ਕਰਦਾ ਹਾਂ? ਆਪਣੇ ਪਰਮੇਸ਼ਵਰ ਦੇ ਨਾਲ ਸਾਰੇ ਮਨ ਅਤੇ ਸਾਰੇ ਤਨ ਦੇ ਨਾਲ ਪਿਆਰ ਕਰਦਾ ਹਾਂ? ਸਾਰੀ ਬੁੱਧੀ ਦੇ ਨਾਲ, ਸਾਰੇ ਬਲ ਦੇ ਨਾਲ ਕੀ ਮੈਂ ਪਰਮੇਸ਼ਰ ਨਾਲ ਪਿਆਰ ਕਰਦਾ ਹਾਂ? ਪਿਆਰ ਕਦੇ ਵੀ ਖਤਮ ਨਹੀਂ ਹੁੰਦਾ। ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਭਵਿੱਖਬਾਣੀਆਂ ਹੋ ਤਾਂ ਖਤਮ ਹੋ ਜਾਣਗੀਆਂ, ਭਾਸ਼ਾ ਹੋ ਤਾਂ ਜਾਂਦੀ ਰਹੇਗੀ, ਗਿਆਨ ਮਿਟ ਜਾਵੇਗਾ। ਸਾਡਾ ਗਿਆਨ ਅਧੂਰਾ ਹੈ, ਸਾਡੀਆਂ ਭਵਿੱਖਬਾਣੀਆਂ ਅਧੂਰੀਆਂ ਹਨ। ਜਦੋਂ ਸਰਵ ਸਿੱਧ ਆਵੇਗਾ, ਅਧੂਰਾ ਖਤਮ ਹੋ ਜਾਵੇਗਾ। ਪਿਆਰ ਸਾਡੇ ਜੀਵਨ ਵਿੱਚ ਸਭ ਤੋਂ ਵੱਡਾ ਹੋਣਾ ਚਾਹੀਦਾ ਹੈ, ਕਿਉਂਕਿ ਪਰਮੇਸ਼ਰ ਪਿਆਰ ਹੈ। ਸਾਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਹੈ ਤਾਂ ਕਿ ਪ੍ਰਭੂ ਦੇ ਵਚਨ ਨੂੰ ਵੰਡ ਸਕੀਏ, ਵਚਨ ਨੂੰ ਫੈਲਾ ਸਕੀਏ, ਪ੍ਰਭੂ ਦੇ ਮਹਾਨ ਪਿਆਰ ਵਿੱਚ ਵਧਦੇ ਜਾਈਏ। ਸਾਡੇ ਅੰਦਰ ਜੋ ਵੀ ਕੰਮ ਹੈ ਪਵਿੱਤਰ ਆਤਮਾ ਪੂਰਾ ਕਰੇਗਾ। ਲੋਕ ਸਾਡੇ ਜੀਵਨ ਨੂੰ ਵੇਖਣਗੇ, ਉਹ ਜਾਣਨਗੇ ਕਿ ਅਸੀਂ ਸੱਚੇ ਪਰਮੇਸ਼ਰ ਦੇ ਲੋਕ ਹਾਂ, ਚੇਲੇ ਹਾਂ। ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਅਸੀਂ ਪ੍ਰਾਰਥਨਾ ਕਰਾਂਗੇ। ਫਿਰ ਅਸੀਂ ਅੱਗੇ ਦੇਖਦੇ ਹਾਂ, ਬਹੁਤ ਸਾਰੇ ਅਦਭੁਤ ਕੰਮ ਆਪਣੇ ਜੀਵਨ ਵਿੱਚ, ਆਪਣੀ ਕਲੀਸਿਆ ਵਿੱਚ, ਆਪਣੇ ਪਰਿਵਾਰ ਵਿੱਚ ਬਦਲਦੇ ਹੋਏ ਦੇਖੋਗੇ। ਆਮੀਨ।